ਨਹੀਂ, ਮੇਰੇ ਤੋਂ ਵੱਡੇ ਹੀ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੋਠੇ ਤੋਂ ਚੌਦਾਂ ਫੁੱਟ ਤੋਂ ਉੱਪਰੋਂ ਛਾਲ ਮਾਰਤੀ, ਇੰਨੀ ਉੱਚੀ ਛਾਲ ਮਾਰੀ, ਰੱਬ ਦੀ ਕਿਰਪਾ ਰਹੀ, ਬਚਤ ਹੋ ਗਈ, ਕੋਈ ਹੱਡੀ ਨਹੀਂ ਟੁੱਟੀ, ਕੋਈ ਲੱਤ ਬਾਂਹ ਨਹੀਂ ਟੁੱਟੀ। ਤੇ ਬਾਪੂ ਕਹਿੰਦਾ ਫਿਰ ਸਾਡੀ ਮਜਬੂਰੀ ਬਣ ਗਈ ਇਹਨੂੰ ਬੰਨ੍ਹ ਕੇ ਰੱਖਣਾ। ਕਿੰਨੇ ਟਾਈਮ ਤੋਂ ਮਾਂ ਬੰਨ੍ਹਦੇ ਸੀ ਇਹਨੂੰ?
ਨੂੰ ਛੇ ਸਾਲ ਹੋ ਗਏ ਆ ਜੀ।
ਬੰਨ੍ਹਣੀ ਪੈਂਦੀ, ਭੱਜ ਜਾਂਦੀ ਘਰੋਂ।
ਹਾਂਜੀ, ਭੱਜ ਜਾਂਦਾ।
ਠੀਕ। ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਇਹ ਦਰਅਸਲ ਨਾ ਸਾਡੇ ਤੁਹਾਨੂੰ ਦੱਸ ਨਹੀਂ ਸਕਦਾ।
ਕੋਈ ਨਾ, ਰੋਣਾ ਰੋਣਾ ਬਾਈ, ਰੋਣਾ ਭਾਈ ਆ ਮੇਰਾ, ਤੂੰ ਰੋਣਾ। ਮੇਰੀ ਵੀ ਧੀਆਂ ਵਰਗੀ ਆ, ਅਸੀਂ ਤੇਰੇ ਨਾਲ ਆ, ਕੋਈ ਨਾ, ਪਰ ਰਲ ਕੇ ਠੀਕ ਕਰਾਂਗੇ। ਕੋਈ ਨਾ, ਦੱਸਣ ਦੀ ਲੋੜ ਨਹੀਂ ਗੀ, ਬਾਬਾ ਨਾਨਕ ਮਿਹਰ ਕਰੂਗਾ। ਆਪਾਂ ਇਹਦੀ ਦਵਾਈ ਸ਼ੁਰੂ ਕਰਾਉਂਦੇ ਹਾਂ, waheguru ਮਿਹਰ ਕਰਨ। ਹਾਂ, ਕੀ ਤੁਹਾਡੀ ਬੇਟੀ ਆ?
ਨਹੀਂ ਜੀ, ਮੇਰੀ ਦੋਹਤੀ ਹੈ।
ਦੋਹਤੀ ਆ ਤੁਹਾਡੀ।
ਹਾਂ, ਪਿੰਡਰ ਕਲਾਂ ਤੋਂ ਜੀ।
ਕਿਹੜੇ ਪਿੰਡੋਂ ਆਏ ਆ ਬਾਪੂ? ਭਿੰਡਰਾਂ ਤੋਂ ਆਏ ਆ, ਜਿਹੜੇ ਆ ਮੋਗੇ ਜ਼ਿਲ੍ਹੇ 'ਚ ਪਿੰਡ ਆ ਨਾ, ਭਿੰਡਰ ਪਿੰਡ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਪੂ, ਕੀ ਹੋਇਆ ਇਹਨੂੰ, ਕਿੰਨੇ ਟਾਈਮ ਤੋਂ ਇਦਾਂ ਵਾ?
ਇਹ ਪਹਿਲਾਂ ਪਹਿਲਾਂ ਸਾਲ ਹੋ ਗਿਆ ਸੀਗਾ ਜੀ, ਤੇ ਅਸੀਂ ਤੋਂ ਧਰਮਕੋਟੋਂ ਇੱਥੋਂ ਜਗਰਾਵਾਂ ਤੋਂ ਦਵਾਈ ਖਵਾਈ, ਠੀਕ ਹੋ ਗਈ।
ਸਾਲ ਹੋ ਗਿਆ, ਸਾਲ ਸਾਲ।
ਹੂੰ
ਇਹਦਾ ਬਾਪ ਨਾ ਮੁੜ ਕੇ ਬਿਮਾਰ ਹੋ ਗਿਆ, ਉਹ ਹਸਪਤਾਲ ਦਾਖਲ ਆ ਫਰੀਦਕੋਟ।
ਹੂੰ
ਉਹ ਇਹਦੇ ਮੁੜ ਕੇ ਮਨ ਤੇ ਫਿਰ ਟੈਨਸ਼ਨ ਪੈ ਗਈ ਜੀ, ਤੇ ਫਿਰ ਇਹ ਨਾ ਬਹੁਤ ਬੁਰਾ ਹਾਲ ਇਹਦਾ ਕੀਤਾ ਜੀ ਘਰ ਦਾ ਸਾਡਾ, ਭਾਂਡੇ ਭਾਨਾ ਹੈਂ ਸਾਰਾ ਕੁਛ ਕੀਤਾ ਜੀ।
ਝੂਠ ਮਾਰਦਾ ਵਾ। ਭਾਂਡੇ ਤਾਂ ਭੰਨਣੇ ਹੀ ਆ, ਜਦੋਂ ਮਾਤਾ ਮਾਤਾ ਜਦੇ ਜਾਂਦਾ ਇਹ ਗਾਤਰਾ ਪਾ ਕੇ।
ਤੇ ਸਾਡਾ ਬਹੁਤ ਬੁਰਾ ਹਾਲ ਹੈ ਜੀ। ਨਾ ਪੰਜ ਛੇ ਰਾਤਾਂ ਹੋ ਗਏ ਸਾਨੂੰ ਆਏ ਤੁਰਿਆ ਫਿਰਦਿਆਂ ਨੂੰ। ਅਸੀਂ ਕਦੇ ਸੌਂ ਕੇ ਨਹੀਂ ਵੇਖਿਆ, ਬੰਦ ਕਿਤੇ ਸੌਂ ਲਏ ਸੌਂ ਲਏ। ਇਹ ਇਹਨੇ ਨਾ ਇਹਨੂੰ ਦਵਾ ਕੋਈ ਅਸਰ ਕਰਦੀ ਆ। ਉਹਨਾਂ ਨੇ ਜਿਹੜੀ ਦਵਾ ਦਿੱਤੀ ਸੀ ਖਾ ਲੈਂਦੀ ਸੀ, ਪਰ ਕੋਈ ਅਸਰ ਨਹੀਂ ਇਹਨੂੰ ਕਰਦੀ।
ਕੀ ਨਾਮ ਪੁੱਤ ਤੇਰਾ?
ਤਨੂ।
ਤੈਨੂੰ ਪੂਰਾ ਨਾਂ?
ਤਨੂ ਕੌਰ।
ਤਨੂ ਕੌਰ। ਠੀਕ ਹੈ ਤਨੂ, ਫਿਕਰ ਨਾ ਕਰ, ਅਸੀਂ ਤੇਰੇ ਭਰਾ ਵਾਂ, ਠੀਕ ਆ? ਤੂੰ ਮੇਰੀ ਛੋਟੀ ਭੈਣ ਆ।
ਹਾਂਜੀ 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 ਹਾਂਜੀ।
waheguru ਮਿਹਰ, ਰੋਣਾ ਨੀਗਾ, ਕੋਈ ਨਾ, ਮੇਰੀ ਛੋਟੀ ਭੈਣ ਆ ਤੂੰ ਤਾਂ ਠੀਕ ਹੋ ਜਾਣਾ ਮੇਰੀ ਛੋਟੀ ਭੈਣ ਨੇ।
ਉਹ ਵੀ ਦਾਖਲਾ ਜੀ। ਫਿਰ ਨਾ ਇਹ ਭੈਣਾਂ ਹੀ ਸੀਗੀਆਂ, ਭਰਾ ਕੋਈ ਹੈ ਨਹੀਂ ਗਾ। ਮੈਂ ਫਿਰ ਜਾ ਪੰਜ ਭੈਣਾਂ ਜੀ ਇਹ।
ਇਹ ਕਿੰਨੀਆਂ ਭੈਣਾਂ? ਪੰਜ ਭੈਣਾਂ ਵਾਂ।
ਤਿੰਨ ਵਿਆਹੀਆਂ, ਦੋ ਰਹਿੰਦੀਆਂ, ਇਹ ਤੋਂ ਛੋਟੀ ਹੈ ਇੱਕ।
ਇਹਨਾਂ ਡੈਡੀ ਕਿੱਥੇ ਆ?
ਡੈਡੀ ਬਿਮਾਰ ਹੈ ਜੀ, ਹਸਪਤਾਲ ਫਰੀਦਕੋਟ ਪਿਆ।
ਮੰਮੀ, ਮਾਂ?
ਮੰਮੀ ਉਹਦੇ ਕੋਲੇ ਆ।
ਮੰਮੀ ਉਹਦੇ ਕੋਲੇ ਆ।
ਮੈਂ ਨਾਨਾ, ਮੈਂ ਲੈ ਕੇ ਆਇਆ।
ਕੋਈ ਨਾ ਬਾਪੂ, ਫਿਕਰ।
ਆਹ ਦੋਹਤੀ ਮੰਗਾਈ ਮੈਂ ਕੋਲੇ ਰਹਿਣ ਨੂੰ,
ਇਹ ਤੇਰੇ ਤੇਰਾ ਪਿੰਡ ਭਿੰਡਰਾ ਕਿ ਇਹਦਾ ਪਿੰਡ ਭਿੰਡਰਾ?
ਤੇ ਮੇਰੇ ਕੋਲੇ ਹੀ ਰਹਿੰਦੇ ਜੀ ਇਹ।
ਤੁਹਾਡੇ ਕੋਲੇ ਰਹਿੰਦੇ ਆ। ਅੱਛਾ, ਠੀਕ ਹੈ।
ਹਾਂਜੀ
ਇਹਦਾ ਪਿੰਡ ਨੂੰ ਕਿਹੜਾ, ਕਿੱਥੇ ਵਿਆਹੀ ਸੀ ਕੁੜੀ? ਇਹਨਾਂ ਦੀ ਮੰਮੀ ਕਿਹੜੇ ਪਿੰਡ ਵਿਆਹੀ ਸੀ?
ਇਹ ਨੂਰਪੁਰੇ ਨੂਰਪੁਰੇ ਵਿਆਹੀ ਸੀਗੀ ਇਹਨਾਂ ਦੀ ਮੰਮੀ।
ਨੂਰਪੁਰੇ ਵਿਆਹੀ।
ਹਾਂਜੀ
ਠੀਕ ਹੈ, ਠੀਕ। ਘਰ ਜਵਾਈ ਰਹਿੰਦੇ ਆ।
ਝੂਠ
ਠੀਕ।
ਹਾਂਜੀ
ਮਾਰਦੀ ਹੈ ਇਹ, ਇਹਨੂੰ ਰੱਖਣਾ ਘਰ ਜਵਾਈ।
ਇਹ ਤੁਸੀਂ ਭੈਣ ਵੱਡੀ?
ਵੱਡੀ ਭੈਣ ਹੈ ਇਹ।
ਹਾਂਜੀ, ਇਹ ਭੈਣ ਹੈ ਵੱਡੀ, ਇਹ ਤੋਂ ਛੋਟੀ ਹੈ ਇਹ।
ਠੀਕ ਹੈ, ਕੋਈ ਨਾ, ਤੈਨੂੰ ਰੋਣਾ ਨਹੀਂ, ਮੇਰੀ ਛੋਟੀ ਭੈਣ ਨੇ ਰੋਣਾ ਨਹੀਂ, ਫਿਕਰ ਨਹੀਂ ਕਰਨਾ, ਠੀਕ ਹੈ? waheguru ਜੀ ਮਿਹਰ ਕਰਨਗੇ, ਠੀਕ ਹੋ ਜਾਣਾ ਤੂੰ ਜਮਾ, ਠੀਕ ਆ?
ਹਾਂਜੀ ਹਾਂਜੀ।
ਬਾਪੂ ਇਹਨੂੰ ਇੱਥੇ ਰੱਖਣਾ ਪੈਣਾ ਦਸ ਪੰਦਰਾਂ ਦਿਨ, ਤੁਹਾਨੂੰ ਨਾਲ ਰਹਿਣਾ ਪੈਣਾ, ਇਹ ਠੀਕ ਹੋ ਜਾਊਗੀ ਕੁੜੀ, ਕੋਈ ਨਾ।
ਨਹੀਂ, ਮੈਂ ਨੀ ਰੱਖਣਾ ਗਾ, ਮੈਂ ਨਹੀਂ ਰਹਿਣਾ ਗਾ, ਮੈਂ ਤੇ ਪਾਪਾ ਕੋਲੇ ਜਾਣਾ ਵਾ
ਸੱਤ ਵਜੇ ਜੀ। ਆ ਮੇਰੇ ਨਾ ਦੋਹਤੀ ਆ ਵੱਡੀ, ਇਹਦੇ ਕੋਲੇ ਰਹਿ ਪਈ ਆ।
ਹਾਂ, ਪਾਪਾ ਕੋਲ ਚਲੇ, ਫਿਰ ਮੈਂ ਭੇਜਦਾ, ਤੂੰ ਬਹਿ ਜਾ, ਐ ਨਹੀਂ ਉੱਠਣਾ ਨਹੀਂ, ਬਹਿ ਜਾ, ਮੈਂ ਆਪੇ
ਇੱਥੇ ਜੇ।
ਹਾਂ, ਬਹਿ ਜਾ, ਬਹਿ ਜਾ ਪੁੱਤ, ਬਹਿ ਜਾ।
ਭੇਜੂੰਗਾ। ਬਹਿ, ਤੈਨੂੰ ਆਖੇ ਲੱਗਣਾ ਫਿਰ ਭਰਾ ਦੇ, ਵੀਰੇ ਦੇ ਆਖੇ ਨੀ ਲੱਗਣਾ।
ਹਾਂ, ਬਹਿ ਜਾ।
ਬਹਿ ਜਾ, ਬਹਿ ਜਾ, ਬਹਿ ਜਾ, ਮੈਂ ਆਪੇ ਭੇਜੂੰਗਾ ਤੈਨੂੰ, ਠੀਕ ਆ?
ਹਾਂ, ਦੇਖ ਲਓ, ਜਦੋਂ ਤੁਹਾਨੂੰ ਆਪ ਹੀ ਡਾਕਟਰ ਸਾਹਿਬ ਕਹੀ ਜਾਂਦੇ। ਹਾਂ, ਬਹਿ ਜਾ ਪੁੱਤ।
ਬਹਿ ਜਾ, ਬਹਿ ਜਾ ਇੱਥੇ ਮੇਰੀ ਛੋਟੀ ਭੈਣ, ਬਹਿ ਜਾ, ਬਹਿ ਜਾ।
ਇਹਨੇ ਪਾਈ ਸੀਗੀ ਟੈਨਸ਼ਨ, ਕਹਿ ਕੇ ਕਹਿੰਦੇ ਤੂੰ ਲੋਹੜੀ ਮੰਗਣ
ਕੌਣ ਰਹੂਗਾ ਕੋਲੇ?
ਉਹ ਮੇਰੀ ਦੋਹਤੀ ਹੈ।
ਵਾਲੀ ਆ, ਇਹਨੇ ਪਾਈ ਆ ਟੈਨਸ਼ਨ।
ਇਹਨੇ ਪਾਈ ਟੈਨਸ਼ਨ? ਕੋਈ ਨਾ, ਇਹਨੂੰ ਮੈਂ ਕਰੂੰ ਲੋਟ, ਠੀਕ ਆ?
ਹਾਂਜੀ।
ਮੈਂ ਤੇਰੇ ਨਾਲ ਆ, ਇਹਨੂੰ ਮੈਂ ਕਰੂੰ ਲੋਟ, ਕੋਈ ਨਾ, ਠੀਕ ਆ?
ਅੰਕਲ, ਤੁਸੀਂ ਨਾਨੇ ਨੂੰ ਘਰ ਘੱਲ ਦੋ, ਮੈਂ ਇਹਦੇ ਕੋਲ ਹੈਗੀ।
ਠੀਕ ਆ ਪੁੱਤ, ਕੋਈ ਨਾ, ਭੇਜ ਦੇ।
ਨਹੀਂ, ਮੈਂ ਨੀ ਗਾ, ਮੈਂ ਇਹਦੇ ਕੋਲੇ ਰਹਿਣਾ ਨੀ, ਮੇਰੇ ਪਾਪਾ ਕੋਲੇ ਜਾਣਾ ਵਾ, ਠੀਕ ਹੈ ਨਾ?
ਚੰਗਾ, ਪਾਪਾ ਕੋਲੇ ਚਲੇ ਜਾਈਂ, ਬਹਿ ਜਾ, ਤੈਨੂੰ ਬਹਿ ਜਾ, ਆਖੇ ਲੱਗੀ ਜਾਂਦਾ ਪੁੱਤ, ਬਹਿ ਜਾ,
ਬਹਿ ਜਾ ਪੁੱਤ, ਬਹਿ ਜਾ। ਹਾਂ, ਬਹਿ ਜਾ।
ਨਹੀਂ, ਧੱਕੇ ਨਾਲ ਭਾਉਂਦੇ ਮੈਨੂੰ, ਫੇਰ ਮੈਂ ਆਪਣੇ ਪਾਪਾ ਕੋਲੇ ਜਾਣਾ ਵਾ।
ਬਹਿ ਜਾ ਮੇਰੀ ਛੋਟੀ। ਚੰਗਾ ਬਹਿ ਜਾ, ਚੰਗਾ ਚਲੇ ਜਾਈਂ, ਬਹਿ ਜਾ,
ਕੋਈ ਨਹੀਂ, ਚੱਲ ਵੜਾਂਗੇ।
ਲੈ ਵਾ।
ਜਦੋਂ ਕਹੀ ਜਾਂਦੇ ਸਾਹਿਬ ਤੈਨੂੰ, ਸਾਹਿਬ ਕਹੀ ਜਾਂਦੇ ਆ।
ਬਹਿ ਜਾ, ਬਹਿ ਜਾ ਮੇਰੀ ਛੋਟੀ ਭੈਣ, ਬਹਿ ਜਾ।
ਹਾਂ, ਬਹਿ ਜਾ, ਬਹਿ ਜਾ ਪੁੱਤ।
ਤੈਨੂੰ ਪਾਪਾ ਕੋਲ ਜਾਣਾ ਤੂੰ?
ਹਾਂ।
ਕੋਈ ਨਾ, ਮੈਂ ਭੇਜ ਦੂੰਗਾ ਪਾਪਾ ਕੋਲ, ਠੀਕ ਆ? ਭੇਜ ਦਾਂਗੇ।
ਪਾਪਾ ਕੋਲੇ ਜਾਣਾ ਵਾ ਮੈਂ ਤੇ।
ਚੰਗਾ ਚਲੀ ਜਾਈਂ ਭੈਣੇ, ਚਲੀ ਜਾਈਂ, ਭੈਣ ਬਣ ਕੇ ਰੁਕ ਜਾ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ ਭੈਣੇ।
ਮਨਪ੍ਰੀਤ।
ਕੁੜੇ ਮਨਪ੍ਰੀਤ ਕੁੜੇ, ਕੁੜੇ ਮਨਪ੍ਰੀਤ, ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ।
ਦੱਸੋ ਇਹਨਾਂ ਨੂੰ।
ਹਾਂਜੀ, ਤੁਸੀਂ ਦੱਸੋ ਕੀ ਕੌਣ ਹੈ?
ਇਹ ਮੇਰੀ ਧੀ ਹੈ।
ਤੁਹਾਡੀ ਬੇਟੀ ਹੈ।
ਹਾਂਜੀ, ਅਸੀਂ ਬੁੱਪਰੇ ਕਲਾਂ ਦੇ।
ਕਿੱਥੋਂ ਆਏ ਹੋ ਤੁਸੀਂ? ਬੁੱਪਰ ਆਇਆ ਲੁਧਿਆਣੇ ਸਰਦਾਰ ਕੋਲੇ।
ਆਏ ਭਰਾ। ਹਾਂਜੀ।
ਹਾਂ, ਕੀ ਹੋਇਆ ਇਹਨੂੰ ਭੈਣ ਨੂੰ?
ਇਹ ਡਿਪਰੈਸ਼ਨ ਚ ਬਾਹਲੀ ਗਈ ਹੋਈ ਆ।
ਕਿੰਨੇ ਕੁ ਟਾਈਮ ਤੋਂ?
ਇਹ ਹੋ ਗਏ ਇਹਨੂੰ ਮਤਲਬ ਦੀਵਾਲੀ ਤੋਂ ਬਾਅਦ ਇੱਕ ਮਹੀਨਾ ਕੁ ਮਸਾਂ ਕੱਢਿਆ ਇਹਨੇ। ਉਹ ਤੋਂ ਬਾਅਦ ਇਹਨੇ ਚੀਕ ਚਿੰਘਾੜਾ ਹੀ ਪਾਉਣਾ ਸ਼ੁਰੂ ਕਰਤਾ।
ਹੂੰ
ਕੱਲ੍ਹ ਵੀ ਇਹਨੇ ਘਰ ਦੀ ਫਰਿੱਜ ਫਰੁੱਜ ਕੀ ਆ ਸਾਨੂੰ ਕੁੱਟਤਾ ਅਤੇ ਫਰਿੱਜ ਫਰੁੱਜ ਭੰਨਤੀ, ਲੈਪਟੋਪ ਸੀਗਾ ਉਹ ਇਹਦੇ ਵਿੱਚ ਬਚ ਗਿਆ ਅਤੇ ਕੱਲ੍ਹ ਦੀ ਫੇਰ ਮ- ਇੱਟਾਂ ਰੋੜੇ ਮਾਰਦੀ ਆ।
ਹੂੰ ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਇਹ ਦਰਅਸਲ ਨਾ ਸਾਡੇ ਤੁਹਾਨੂੰ ਦੱਸ ਨਹੀਂ ਸਕਦਾ।
ਕੋਈ ਗੱਲ ਨਹੀਂ। ਕੋਈ ਪਰਿਵਾਰ ਚ ਪਹਿਲਾਂ ਤਾਂ ਨਹੀਂ ਸੀ ਇਦਾਂ ਦਿਮਾਗ ਤੋਂ? ਇਹ ਮੈਰਿਡ ਆ, ਵਿਆਹੀ ਹੋਈ ਆ?
ਨਹੀਂ।
ਓਕੇ।
ਇਹਦੇ ਨਾਲ ਇੱਕ ਮੇਰੀ ਗੱਲ ਸੁਣ ਮਾਂ, ਇਹ
ਕਿੰਨਾ ਪੜ੍ਹੀ ਹੈ ਇਹ?
ਪਲੱਸ ਟੂ।
ਮੁੰਡਾ ਭਾਲਦੀ ਸੀਗੇ, ਕਹਿੰਦੇ ਤੂੰ ਮਰ ਜਾ ਤੇ ਮੁੰਡਾ ਆ ਜਾਵੇ।
ਪਲੱਸ ਟੂ ਕੀਤੀ ਹੈ।
ਲੈ, ਇਹ ਇੱਕ ਗੱਲ ਹੁੰਦੀ, ਗਲਤ ਗੱਲ ਆ ਨਾ।
ਕੋਈ ਨਾ, ਰੋਣਾ ਰੋਣਾ ਭਾਈ, ਰੋਣਾ ਭਾਈ ਹੈ ਮੇਰਾ, ਤੋਂ ਰੋਣਾ। ਮੇਰੀ ਵੀ ਧੀਆਂ ਵਰਗੀ ਆ, ਅਸੀਂ ਤੇਰੇ ਨਾਲ ਆ, ਕੋਈ ਨਾ, ਪਰ ਰਲ ਕੇ ਠੀਕ ਕਰਾਂਗੇ। ਕੋਈ ਨਾ, ਦੱਸਣ ਦੀ ਲੋੜ ਨਹੀਂ ਗੀ, ਬਾਬਾ ਨਾਨਕ ਮਿਹਰ ਕਰੂਗਾ। ਆਪਾਂ ਇਹਦੀ ਦਵਾਈ ਸ਼ੁਰੂ ਕਰਾਉਂਦੇ ਹਾਂ, waheguru ਮਿਹਰ ਕਰਨਗੇ, ਸਾਡੀ ਧੀ ਨੂੰ ਠੀਕ ਕਰਨਗੇ, ਠੀਕ ਹੈ? ਹੌਸਲਾ ਰੱਖ, ਕੋਈ ਨਾ ਬਾਈ, ਹੌਸਲਾ ਰੱਖ, ਕੋਈ ਨਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ? ਸਤਿ ਸ਼੍ਰੀ ਅਕਾਲ ਮਾਂ, ਠੀਕ ਹੋ?
ਹਾਂਜੀ।
ਹਾਂਜੀ, ਕੀ ਹੋਇਆ ਵੀਰੇ ਨੂੰ?
ਇਹ ਜੀ ਐਵੇਂ ਕਰੀ ਜਾਂਦਾ, ਬੋਲੀ ਜਾਂਦਾ। ਪਹਿਲਾਂ ਵੀ ਕਈ ਸਾਲਾਂ ਤੋਂ ਕਣੇ ਭੰਨ ਤੋੜ ਕਰਦਾ ਸੀ, ਕੁੱਟਮਾਰ, ਪਰ ਹੁਣ ਇਹ ਕਮਜ਼ੋਰ ਹੋ ਗਿਆ ਬਹੁਤਾ, ਖੂਨ ਦੀ ਕਮੀ ਵੀ ਆ ਤੇ ਹੁਣ ਹਟਿਆ ਹੀ ਨਹੀਂ, ਬੋਲਦਾ। ਦੇਖ ਲਓ, ਉੱਥੇ ਸਭ ਭੱਜ ਭੱਜ ਜਾਂਦਾ ਬਾਹਰ।
ਇਹ ਗੱਲ ਇਹ ਆ ਤੇ ਲਿਸਨ ਡਾਕਟਰ ਸਾਹਿਬ, ਤੇ I am educated man.
ਮੈਂ ਸਾਡੀ ਤਾਂ ਇਹਨੇ ਇਹ ਇਹ ਪਹਿਲੇ ਚ ਹੋਇਆ ਸੀ ਜਦੋਂ ਡੈਡੀ ਦੀ ਡੈਥ ਹੋ ਗਈ, ਫੌਜ 'ਚ ਸੀਗੇ ਉਹ।
ਇਹ ਹੈਗਾ ਡੰਗਰ ਹੈਂ, ਇਹਨਾਂ ਦੀ ਕੋਈ ਜ਼ਿੰਮੇਵਾਰੀ ਹੈ ਨਹੀਂ।
ਇਹ ਤਿੰਨੇ ਬੱਚੇ, ਇੱਕ ਬੇਟੀ ਸੀ, ਉਹ ਵਿਆਹ ਤੀ, ਉਹ ਸੀਗੀ ਉੱਥੇ ਚੰਡੀਗੜ੍ਹ ਆਪਣੀ ਨਰਸ ਲੱਗੀ ਹੋਈ।
ਹਾਂ,
ਤੁਹਾਡੇ ਬੱਚੇ ਕਿੰਨੇ ਸੀ?
ਤਿੰਨ ਸੀਗੇ ਜੀ, ਇੱਕ ਇਹ ਇਹ ਵੱਡਾ ਸੀ, ਇਹ ਤੋਂ ਜਿਹੜਾ ਛੋਟਾ
ਤਿੰਨ ਬੱਚੇ। ਇਹ
ਇਹ ਗੱਲ ਗੱਲ ਜੀ ਇੰਨੀ ਆ ਵੀ ਮੈਨੂੰ ਦੋ ਮਹੀਨੇ ਪਹਿਲਾਂ ਬਸ ਉਹ ਕਮਜ਼ੋਰੀ ਆ।
ਉਹ ਐਮ ਟੈਕ ਕਰਕੇ ਉਹ ਮੋਹਾਲੀ ਲੱਗਿਆ ਹੋਇਆ। ਪਰ ਇਹ ਸਾਨੂੰ ਤਿੰਨਾਂ ਨੂੰ ਕੁੱਟਮਾਰ ਕਰਦਾ ਸੀ, ਭੰਨ ਤੋੜ, ਬੈੱਡ ਸਭ, ਕੁਰਸੀਆਂ, ਹੁਣ ਵੀ ਉੱਥੇ ਕਚੂਰਾ ਕਰਿਆ ਪਿਆ, ਦੇਖ ਲਿਓ ਜਾ ਕੇ ਮਕਾਨ।
ਇਹ ਕਿੰਨਾ ਪੜ੍ਹਿਆ?
ਇਹਨੇ ਵੀ ਬੀ ਸੀ ਏ ਡਿਗਰੀ ਕਰੀ ਹੋਈ ਆ, ਵਧੀਆ ਨਾਮ, ਫੌਜ 'ਚ ਗਿਆ ਸੀ ਉੱਥੇ, ਭੰਗੜੇ 'ਚ ਨਾਮ, ਖੇਡਾਂ 'ਚ ਨਾਮ, ਤਿੰਨ ਚਾਰ ਨਾਮ।
ਮੈਨੂੰ ਤਾਂ ਇਹਨਾਂ ਨੇ ਕਮਲਾ ਕਰਿਆ ਪਿਆ।
ਹੂੰ
ਅਤੇ ਉਹ ਬੀ ਸੀ ਏ ਵਾਲੀ ਡਿਗਰੀ ਵੀ ਇਹਦੇ ਕੋਲ ਪਈ ਹੈ, ਸਾਰੇ ਕਾਗਜ਼ ਪਏ ਨੇ ਮੇਰੇ ਰੱਖੇ। ਪਰ ਇਹ ਨਾ ਇਹ ਕੰਮ ਵੀਹ ਸਾਲਾਂ ਤੋਂ ਕਰਦਾ ਨਾ, ਬਸ ਐਂ ਮੈਂ ਮੈਂ ਹੀ ਇਹਨੂੰ ਰਾਸ਼ਨ ਦਿੰਦੀ ਹਾਂ, ਤਾਂ ਜਿਹੜੀ ਪੈਨਸ਼ਨ ਮਿਲਦੀ ਆ, ਮੈਂ ਹੀ ਕੁੜੀ ਕੋਲੇ ਜਾਂਦੀ ਹਾਂ, ਮੈਂ ਹੀ ਆਪਦਾ ਘਰ ਦਾ ਖਰਚਾ ਜਿਹੜੇ
ਹੂੰ ਹੂੰ
ਇਹ ਇਹ ਇਹਨਾਂ ਦੀ ਕੋਈ ਗਲਤੀ ਨਹੀਂ, ਉਹ ਗਲਤੀ ਆ
ਮੈਨੂੰ ਪੈਂਦਾ। ਇਹ ਜਮਾਂ ਹੀ ਕੋਈ ਗੱਲ ਨਹੀਂ ਗਲਤ,
ਅੰਦਰ ਹੀ ਪਿਆ ਰਹਿੰਦਾ।
ਉੱਥੇ ਸ਼ਿਮਲਾਪੁਰੀ ਦੇ ਬਦਮਾਸ਼ ਜਿੱਥੇ ਮੈਂ ਰਹਿੰਦਾ, ਮੈਨੂੰ ਤੰਗ ਕਰਦੇ ਆ।
ਅੰਦਰ ਹੀ ਪਿਆ ਰਹਿੰਦਾ। ਇਹ ਕਹਿੰਦਾ, ਕਦੇ ਕਹਿ ਦਿੰਦਾ ਚੱਕ ਲਓ ਸਮਾਨ ਮੰਡੀ ਚਲੇ ਜਾਓ, ਚੱਕ ਲਓ ਸਮਾਨ ਲੁਧਿਆਣੇ ਚਲੇ ਜਾਓ।
ਅਸਲ ਤੇ ਸ਼ਿਮਲਾਪੁਰੀ ਦੇ ਬਦਮਾਸ਼ ਨੇ ਮੈਨੂੰ ਤੰਗ ਕਰਦੇ ਆ, ਕੰਮ ਨਹੀਂ ਕਰਦੇ।
ਪੰਦਰਾਂ ਵਾਰੀ ਅਸੀਂ ਇੱਥੇ ਆਏ ਲੁਧਿਆਣੇ, ਪੰਦਰਾਂ ਵਾਰੀ ਅਸੀਂ ਉੱਥੇ। ਹੁਣ ਇੱਕ ਮੁੰਡੇ ਨੇ ਰਿਪੇਅਰ ਕਰਾਈ ਸੀ ਉਹ ਮਕਾਨ ਦੀ ਅਹਿਮਦਗੜ੍ਹ, ਉਹ ਉਹ ਕਰਨ ਤੋਂ ਬਾਅਦ ਉਹ ਕਹਿੰਦਾ ਮੈਂ ਰਿਪੇਅਰ ਕਰਾਇਆ ਬਈ ਉੱਥੇ ਹੀ ਰਹਿ।
ਇਹਨਾਂ ਨੇ ਜਿੱਥੇ ਮਕਾਨ ਲਿਆ ਹੋਇਆ ਨਾ ਸ਼ਿਮਲਾਪੁਰੀ, ਉਹ ਗੁੰਡਾਵਾਦੀ ਵਾਲਾ ਇਲਾਕਾ ਵਾ, ਉੱਥੇ ਕਰਦੇ ਆ ਉਹ ਨਸ਼ੇ, ਤੰਗ ਕਰਦੇ ਆ ਮੈਨੂੰ ਰੋਜ਼।
ਹੁਣ ਇਹ ਉੱਥੇ ਵੀਹ ਸਾਲ ਹੋ ਗਏ ਐਵੇਂ ਹੀ ਪਿਆ ਗਾ, ਕੰਮ ਕੋਈ ਨਹੀਂ ਕਰਦਾ।
ਪਹਿਲਾਂ ਕੀ ਕੰਮ ਕਰਦਾ ਸੀ?
ਪਹਿਲਾਂ ਇਹਨੇ ਬੀ ਆਈ ਸੀ I bank 'ਚ ਕੋਰਸ ਕਰਨ ਤੋਂ ਬਾਅਦ ਕੀਤਾ ਸੀ।
ਆਈ ਸੀ ਆਈ ਸੀ ਬੈਂਕ 'ਚ ਲੱਗੇ।
ਹਾਂਜੀ, ਫਿਰ ਇਹਨੇ ਟੀਚਰ ਵੀ B C A, M C A ਜਿਹੜੇ ਕਰਾਉਂਦੇ ਨੇ, ਉੱਥੇ ਟੀਚਰ ਵੀ ਲਿਆ।
ਉਹ ਬਦਮਾਸ਼ਾਂ ਨੇ ਮੈਨੂੰ ਇੰਨਾ ਤੰਗ ਕਰਿਆ, ਮੇਰੀ ਬੁਰੀ ਹਾਲਤ ਬਣਾਤੀ। ਹੁਣ ਜੇ ਮੈਂ ਬਿਮਾਰ ਹਾਂ ਅੱਜ, ਤਾਂ ਉਹ ਬਦਮਾਸ਼ਾਂ ਦੀ ਵਜ੍ਹਾ ਨਾਲ।
ਜਦ ਤੇ ਲੁਧਿਆਣੇ ਆ ਗਿਆ ਬਸ ਫਿਰ ਤਾਂ ਜਮੀ ਨਹੀਂ ਹਿੱਲਿਆ। ਆਪਦੇ ਦਾਦਾ ਦਾਦੀ ਕੋਲੇ ਚਲੇ ਗਏ, ਉਹਨਾਂ ਨੇ ਪਤਾ ਨਹੀਂ ਕੀ ਕੀਤਾ ਕੀ ਨਹੀਂ, ਮੁੜ ਕੇ ਬੰਦਾ ਹੀ।
ਹੁਣ ਕਿੱਥੋਂ ਆਏ ਹੋ ਮਾਂ?
ਅਸੀਂ ਆਏ ਇਹਨੂੰ ਤਾਂ ਇਹ ਲੁਧਿਆਣੇ ਆਇਆ ਹੋਇਆ ਸੀ, ਮੈਂ ਅਸੀਂ ਅਹਿਮਦਗੜ੍ਹ, ਮੈਂ ਅਹਿਮਦਗੜ੍ਹ ਰਹਿੰਦੀ।
ਉਹ ਨਸ਼ੇ ਕਰਦੇ ਆ, ਚਿੱਟੇ ਕਰਦੇ ਆ, ਨਾਲੇ ਮੇਰਾ ਮਜ਼ਾਕ।
ਤੁਹਾਡਾ ਇਹਨਾਂ ਦਾ ਪਿੰਡ ਕਿਹੜਾ ਵੈਸੇ?
ਇਹ ਲੋਹਗੜ੍ਹ ਆਪਣਾ, ਇਹ ਮੈਂ ਵਿਆਹੀ ਸੀਗੀ ਲੋਹਗੜ੍ਹ, ਸਹੁਰੇ ਨੇ ਨਾਰੰਗਵਾਲ ਕੋਲੇ।
ਲੋਹਗੜ੍ਹ ਆਹ ਨਾ ਜਿਹੜਾ ਨਾਰੰਗ ਨਾਰੰਗਵਾਲ ਕੋਲੇ ਜਿਹੜਾ।
ਹਾਂਜੀ,
ਠੀਕ ਆ ਮਾਂ, ਠੀਕ।
ਹੋਇਆ ਮੈਨੂੰ ਕੁਛ ਨਹੀਂ, ਬਸ ਵੀਕਨੈਸ ਹੋਇਆ ਤੇ
ਪਰ ਮੈਂ ਦੁਖੀ ਬਹੁਤ ਆ, ਇਹਨਾਂ ਨੇ ਤਾਂ ਮੈਨੂੰ ਲੈ ਲਿਆ।
ਜੇ ਹੁਣ ਇਹਨੂੰ ਦਾਖਲ ਕਰਦੇ ਹਾਂ ਆਪਾਂ, ਦਸ ਦਿਨ ਇੱਥੇ ਤੁਸੀਂ ਨਾਲ ਰਹੋਗੇ ਨਾ?
ਇੱਕ ਡਿਸੈਂਟਰੀ।
ਰਹਿ ਪਤਾ ਮੈਂ ਤਾਂ ਰਹਿ ਪਊਂ ਜੇ ਇਹ ਨਹੀਂ ਭੱਜੂਗਾ ਹੁਣ।
ਕੋਈ ਨਾ, ਆਪਾਂ ਇਹਨੂੰ ਰੱਖ ਲਾਂਗੇ ਮਾਂ, ਕੋਈ
ਮੇਰੇ ਤਾਂ ਸਾਰੀ ਜ਼ਿੰਦਗੀ ਐਵੇਂ ਲੰਘ ਗਈ।
ਕੋਈ ਨਾ ਮਾਂ, ਅਸੀਂ ਤੇਰੇ ਨਾਲ ਆ।
ਬਾਰਾਂ ਤੇਰਾਂ ਸਾਲ ਹੋਏ ਸੀ ਸਾਰੇ ਵਿਆਹ ਨੂੰ, ਭੋਰਾ ਭੋਰਾ ਸੀ, ਕੁੜੀ ਗੋਦੀ ਸੀ, ਛੋਟਾ ਮੁੰਡਾ ਗੋਦੀ ਸੀ, ਇਹ ਪਹਿਲੀ 'ਚ ਹੋਇਆ, ਕੁੜੀ ਸਾਢੇ ਤਿੰਨ ਸਾਲਾਂ ਦੀ ਸੀ।
ਕੁਛ ਨਹੀਂ ਹੋਇਆ ਹੋਇਆ ਜੀ, ਸਭ ਕੁਛ ਸਹੀ ਆ। ਇਹ ਐ- ਐਵੇਂ ਰੋਈ ਜਾਂਦੇ ਆ ਆਪਦੀ ਜਾਨ ਨੂੰ।
ਮੇਰਾ ਮੈਂ ਤਾਂ ਫਿਰ ਵੀ ਪਾਲ ਲਈ, ਮੈਂ ਕਿਹਾ ਮੇਰੀ ਜ਼ਿੰਦਗੀ ਜੇ ਜੇ ਨਿਕਲ ਗਈ ਠੀਕ ਆ, ਵੀ ਮੈਂ ਬੱਚਿਆਂ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ।
ਸਭ ਕੁਛ ਸਹੀ ਆ ਸੀ, ਸਾਰਾ ਸਿਸਟਮ ਅਸੀਂ ਮੈਂ ਚਲਾ ਰਿਹਾ, ਤੀਹ ਸਾਲ ਹੋ ਗਏ
ਮੈਂ
ਕੋਈ ਨਾ ਮਾਂ।
ਮੈਨੂੰ ਆਰਮੀ ਤੋਂ,
ਇਹਨਾਂ ਨੂੰ ਅੰਗਰੇਜ਼ੀ ਸਕੂਲ 'ਚ ਤਿੰਨਾਂ ਨੂੰ ਪੜ੍ਹਾਇਆ, ਤਿੰਨਾਂ ਨੂੰ ਕੰਮਾਂ 'ਤੇ, ਮੈਂ ਕਿਹਾ ਬਹਿ ਕੇ ਖਾਣਗੇ, ਮੈਂ ਚਾਹੇ ਮਰ ਜਾਵਾਂ ਕੋਈ ਗੱਲ,
ਸਾਰੀ ਜ਼ਿੰਮੇਵਾਰੀ ਮੈਂ ਸੰਭਾਲ ਰਿਹਾ।
ਕੀ ਨਾਂ ਇਹਦਾ ਵੀਰੇ ਦਾ?
ਪਰ ਮੈਂ ਆਪਦੀ ਜ਼ਿੰਮੇ। ਕੁਲਦੀਪ ਸਿੰਘ।
ਕੁਲਦੀਪ ਸਿੰਘ, ਕੋਈ ਨਾ, ਕੋਈ ਨਾ, ਸ਼ਾਂਤੀ ਰੱਖ, ਮੰਮੀ ਆ, ਹਾਂ, ਕੋਈ ਨਾ।
ਮੈਂ ਤਾਂ ਕੋਈ ਵੀ ਨਹੀਂ ਪੁੱਛਦਾ ਭਾਈ, ਇਹ ਕਰਦਾ ਨਹੀਂ।
ਇਹ ਇਹ ਮੈਂ ਮੈਂ ਕਦੋਂ ਇਹਨਾਂ ਨੂੰ ਚੁੜੇਲ ਸਮਝਿਆ, ਉਹ ਤਾਂ ਮੰਮੀ ਸਮਝਿਆ ਹੋਇਆ।
ਛੋਟਾ ਮੁੰਡੇ ਨੂੰ ਇਹਨੇ ਕੁੱਟ ਕੇ ਕੱਢਤਾ, ਉਹ ਕਹਿੰਦਾ ਤੁਸੀਂ ਤਾਂ ਪਾਗਲ ਹੋ। ਜਿਹੜੀ ਕੁੜੀ ਆ ਉਹ ਵੀ ਹਟ ਗਈ ਮੇਰੇ ਕੋਲੇ ਤੋਂ ਆਉਣੋਂ। ਹੁਣ ਮੈਂ ਤਾਂ ਬਸ ਵਿਆਹੀ ਹੋਈ ਆ।
ਕੁੜੀ ਵਿਆਹੀ ਹੋਈ ਆ? ਛੋਟਾ ਮੁੰਡਾ?
ਇਹ ਜੀ ਕੋਈ ਸਹੀ ਇਹ
ਛੋਟਾ ਮੁੰਡਾ ਨਹੀਂ ਵਿਆਹਿਆ ਸੀ, ਉਹ ਰਹੀ ਨਹੀਂ ਗੀ, ਭੱਜ ਗਈ।
ਇਹਦਾ ਵਿਆਹ ਹੋਇਆ ਸੀ?
ਇਹ ਕਰਾਉਂਦਾ ਹੀ ਨਹੀਂ ਸੀਗਾ, ਇਹਦੇ ਤਾਂ ਹੁੰਦੇ ਸੀ, ਇਹਨੇ ਕਰਾਉਂਦਾ ਹੀ ਨਹੀਂ ਸੀਗਾ। ਜੇ ਕਰਾਇਆ ਹੁੰਦਾ ਫਿਰ ਮੈਂ ਕਾਹਨੂੰ ਜੂਝਦੀ, ਆਪੇ ਹੀ ਲਈ ਫਿਰਦਾ ਕੋਈ।
ਇਹ ਕੋਈ ਮਸਲਾ ਨਹੀਂ ਹੈ, ਇਹ ਇਹ- ਇਹਨਾਂ ਨੂੰ ਅਕਲ ਨਹੀਂ ਹੈ।
ਹੂੰ। ਕੋਈ ਨਾ, ਮੈਂ ਕਰੂੰਗਾ ਗੱਲ ਕੁਲਦੀਪ, ਕਰੂੰਗਾ ਮੰਮੀ ਨਾਲ ਗੱਲ ਮੈਂ, ਠੀਕ ਆ?
ਮੈਂ ਤਾਂ ਉਰੀ ਰੇ ਸੇਵਾ ਕਰਨੀ।
ਇਹ ਕੋਈ ਮਸਲੇ ਵਾਲਾ ਨਹੀਂ ਹੈ, ਵਿਆਹ ਵਾਲਾ ਗੱਲ।
ਮੈਂ ਘਰ ਭਾਈ ਮੈਂ ਇਕੱਲੀ ਬੈਠੀ ਰਹਿੰਦੀ ਹਾਂ, ਮੇਰਾ ਆਪ ਟੈਨਸ਼ਨ ਨਾਲ ਮੈਂ ਭੁੱਲ ਭੱਜ ਜਾਣੀ।
ਇਹ ਤਾਂ ਇਹ ਤਾਂ ਇਹਦਾ ਵਿਆਹ ਊਂ ਹੋ ਜਾਣਾ ਸੀ। ਇਹ ਇਹ- ਇਹ- ਇਹਨਾਂ ਨੂੰ ਅਕਲ ਨਹੀਂ ਹੈ।
ਹੂੰ। ਤੁਹਾਡੇ ਪਰਿਵਾਰ ਚ ਮਾਂ ਕਿਸੇ ਨੂੰ ਪਹਿਲਾਂ ਸੀਗੀ ਦਿਮਾਗੀ ਸਮੱਸਿਆ?
ਕੋਈ ਵੀ ਨਹੀਂ ਸੀਗੀ।
ਇਹਦੇ ਨਾਨਕਿਆਂ 'ਚ?
ਲੋਹਗੜ੍ਹ ਵਾਲਿਆਂ 'ਚ ਭਲਾ ਹੋਵੇ, ਨਾਨਕਿਆਂ 'ਚ ਤਾਂ ਕਿਸੇ 'ਚ ਵੀ ਨਹੀਂ, ਨਾਨਕੇ ਸਾਰੇ ਵਧੀਆ ਸੀ।
ਨਾਨਕਿਆਂ 'ਚ। ਠੀਕ ਆ ਮਾਂ, ਕੋਈ ਨਾ, ਬੈਠੋ।
ਮੈਂ ਵੀ ਦਸ ਪੜ੍ਹੀ ਹੋਈ ਹਾਂ ਉਹਨਾਂ, ਇਸ ਕਰਕੇ ਇਹਨਾਂ ਨੂੰ ਵੀ ਗਾਹਾਂ ਪੜ੍ਹਾਓ।
ਕਿਸੇ ਨੂੰ ਕੋਈ ਦਿਮਾਗੀ ਸਮੱਸਿਆ ਨਹੀਂ, ਸਭ ਸਹੀ ਨੇ।
ਕੋਈ ਨਾ ਮਾਂ, ਬੈਠੋ ਬੈਠੋ ਬੈਠੋ।
Everything is all right. ਇਹ ਆਪਦੇ ਉਹਦੇ ਤੇ ਭਾਵੇਂ
ਹੋਰ ਕੌਣ ਆ ਪੇਸ਼ੈਂਟ ਕੋਈ? ਸਤਿ ਸ਼੍ਰੀ ਅਕਾਲ। ਅੱਛਾ, ਕਿੰਨੇ ਟਾਈਮ ਤੋਂ ਮਾਂ ਬੰਨ੍ਹਦੇ ਸੀ ਇਹਨੂੰ?
ਇਹਨੂੰ ਛੇ ਸਾਲ ਹੋ ਗਏ ਆ ਜੀ।
ਬੰਨਣੀ ਪੈਂਦੀ, ਭੱਜ ਜਾਂਦੀ ਘਰੋਂ?
ਹਾਂਜੀ, ਭੱਜ ਜਾਂਦੇ ਆ।
ਠੀਕ ਆ। ਪੜ੍ਹੀ ਲਿਖੀ ਹੈ ਕੁੜੀ ਮਾੜਾ ਮੋਟਾ?
ਹਾਂਜੀ, ਪੜ੍ਹੀ ਅੱਠ ਤੇ ਹੁਣ ਤੇ ਉਹ ਗੱਲ ਵੀ ਬਿਮਾਰੀ ਨੇ ਖਾ ਅਸੀਂ ਬਟਾਲਿਓਂ ਆਏ ਹਾਂ।
ਕਿੱਥੋਂ ਆਏ ਹੋ ਮਾਂ? ਬਟਾਲੇ ਤੋਂ, ਠੀਕ ਹੈ।
ਹਾਂਜੀ।
ਹਾਂਜੀ।
ਸਰ, ਇਹ ਬਹੁਤ ਗਰੀਬ ਪਰਿਵਾਰ ਹੈ ਅਤੇ ਪਹਿਲਾਂ ਇਹਦਾ ਉੱਥੇ ਇਲਾਜ ਵੀ ਅੰਮ੍ਰਿਤਸਰੋਂ ਹੀ ਕਰਵਾਇਆ ਅਸੀਂ ਆਪਣੇ ਲੈਵਲ 'ਤੇ, ਪਰ ਇਹ ਜਿਹੜੇ ਨੂੰ ਕੋਈ ਫਰਕ ਨਹੀਂ ਪਿਆ। ਹੁਣ ਸਾਲ ਕੁ ਹੋਏ, ਦਵਾਈ ਵੀ ਖਾਂਦੀ ਨਹੀਂ, ਮਤਲਬ ਦਵਾਈ ਦਿੰਦੇ ਆ ਕਿਤੇ ਇੱਕ ਟਾਈਮ ਖਾ ਲਈ, ਬਾਕੀ ਖਾਂਦੀ ਨਹੀਂ ਦਵਾਈ, ਅਤੇ ਇਹਦੀ ਹਾਲਤ ਬੜੀ ਖਰਾਬ ਹੈ।
ਹੂੰ
ਘ ਇਹਨਾਂ ਦੇ ਜਿਹੜੇ ਘਰ ਵਾਲੇ ਉਹ ਵੀ ਬਿਮਾਰ ਆ ਅਤੇ ਇਹੋ ਕੰਮ ਧੰਦਾ ਕਰਕੇ ਵੀ ਇਹਨਾਂ ਦੀ ਥੋੜ੍ਹਾ ਬਹੁਤਾ ਕਰਦੀ ਹੈ, ਅਤੇ ਹੁਣ ਇਹ ਕੁੜੀ ਦੀ ਹਾਲਤ ਜ਼ਿਆਦਾ ਖਰਾਬ ਹੈ ਅਤੇ ਅੱਜ ਫਿਰ ਮੈਂ ਇਹਨਾਂ ਨੂੰ ਇੱਥੇ ਲੈ ਕੇ ਆਇਆ ਤੁਹਾਡੇ ਕੋਲ।
ਹੂੰ ਹੂੰ। ਨਹੀਂ, ਕਿੰਨੇ ਭੈਣ ਭਰਾ ਨੇ ਕੁੜੀ?
ਇਹ।
ਦੋ ਕਾਕੇ, ਦੋ ਗੁੱਡੀਆਂ।
ਉਹ ਨਹੀਂ ਮਦਦ ਕਰਦੇ?
ਹਾਂਜੀ।
ਭਰਾ ਇਹਦੇ ਉਹ ਮਦਦ ਕਰਦੇ ਆ?
ਹਾਂਜੀ, ਦੋ ਕਾ ਨਾ ਜੀ ਨਾ, ਨਸ਼ਾ ਪਤਾ ਕਰਦੇ ਆ।
ਨਾਲੇ ਜਿਹੜੇ ਕਿ ਕਾਹਦੇ ਵਾਸਤੇ ਆਇਆ ਪਹਿਲਾਂ।
ਸੁੱਧ ਬੁੱਧ ਸੁੱਧ ਬੁੱਧ ਭਾਜੀ ਹੈ ਨਹੀਂ।
ਭੈਣੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ।
ਨਹੀਂ ਹੈ।
ਕੀ ਨਾਂ ਤੇਰਾ?
ਨਹੀਂ ਪਤਾ।
ਕੀ ਨਾਮ ਹੈ ਇਹਦਾ?
ਗੁਰਪ੍ਰੀਤ।
ਗੁਰਪ੍ਰੀਤ ਕੌਰ।
ਹਾਂਜੀ।
ਲੈ ਮੇਰਾ ਨਾਂ ਵੀ ਗੁਰਪ੍ਰੀਤ ਹੈ ਭਾਈ। ਕੁੜੇ ਗੁਰਪ੍ਰੀਤ, ਆਪਾਂ ਤਾਂ ਭੈਣ ਭਰਾ ਵਾ। ਹੈ ਕੋਈ ਨਾ ਬਾਈ ਜੀ, ਮਾਤਾ ਮਿਹਰ ਕਰਨਗੇ। ਆਪਾਂ ਨੂੰ ਦਾਖਲ ਕਰਦੇ ਆ ਭੈਣ ਨੂੰ, ਇੱਥੇ ਰੱਖ ਕੇ ਮਾਂ ਦਵਾਈ ਦਿੰਦੇ ਆ। ਧਿਆਨ ਰੱਖਣਾ ਤੁਸੀਂ ਇਹਦਾ ਪੂਰਾ, ਰੋਟੀ ਪਾਣੀ ਦਾ ਵੀ ਖਾਧਾ ਕਿ ਨਹੀਂ ਖਾਧਾ। ਬਾਕੀ ਦਵਾਈ ਦਾਰੂ ਅਸੀਂ ਆਪੇ ਦੇਵਾਂਗੇ, ਸਾਰੀ ਸੰਭਾਲ ਕਰਾਂਗੇ, ਠੀਕ ਆ? waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਚੌਦਾਂ ਇੱਕ ਵੀਹ ਸੌ ਪੱਚੀ ਅੱਜ ਵੀਹ ਸੌ ਪੱਚੀ ਦਾ ਪਹਿਲਾ ਗੁਰੂ ਕਾ ਲੰਗਰ, ਦਵਾਈਆਂ ਦਾ ਲੰਗਰ ਕੈਂਪ ਅੱਜ ਲੱਗ ਕੇ ਹਟਿਆ। ਅੱਜ ਸ਼ਾਮ ਦੇ ਸਮੇਂ ਦੇ ਵਿੱਚ ਸਾਡੇ ਕੋਲ ਜਿਹੜੇ ਭੈਣ ਭਰਾ ਆਏ ਨੇ, ਕਿਸੇ ਨੂੰ ਕੋਈ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਇਆ, ਕੋਈ ਭੈਣ, ਕੋਈ ਧੀ, ਕੋਈ ਨਾਨਾ ਆਪਣੀ ਦੋਹਤੀ ਨੂੰ ਲੈ ਕੇ ਆਇਆ। ਬੜੀਆਂ ਇਹਨਾਂ ਦੀਆਂ ਤਕਲੀਫ ਦੇ ਨਾਲ ਭਰੀਆਂ ਹੋਈਆਂ, ਜਿਹੜੀਆਂ ਦੁੱਖ ਦੇ ਨਾਲ, ਦਰਦ ਦੇ ਨਾਲ ਉਹ ਜ਼ਿੰਦਗੀਆਂ ਜਿੱਥੋਂ ਨਿਕਲ ਕੇ ਸਾਡੇ ਸੁਪਨਿਆਂ ਦੇ ਘਰ ਵਿੱਚ ਪਹੁੰਚਦੇ ਨੇ ਭੈਣ ਭਰਾ, ਜਿਨ੍ਹਾਂ ਨੇ ਕਿਸੇ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਣ ਲਈ ਮਜਬੂਰ ਹੈ ਇੱਕ ਬਾਪ ਆਪਣੇ ਬੇਟੇ ਨੂੰ, ਕੋਈ ਭੈਣ ਅਪਸੈਟ ਹੋ ਗਈ ਜਿਹਨੂੰ ਸੋਝੀ ਨਹੀਂ, ਸਮਝ ਨਹੀਂ ਰਹੀ ਆਪਣੇ ਆਪ ਦੀ।
ਹਾਂਜੀ। ਨਹੀਂ ਝੂਠ।
ਅੱਜ ਇਹਨਾਂ ਸਾਰੇ ਮੈਂਬਰਾਂ ਦੀ ਸੱਚੇ ਪਾਤਸ਼ਾਹ waheguru ਜੀ ਨੇ ਲੰਗਰ ਦੇ ਰੂਪ ਦੇ ਵਿੱਚ, ਦਵਾਈਆਂ ਦੇ ਰੂਪ ਦੇ ਵਿੱਚ, ਪ੍ਰਸ਼ਾਦ ਦੇ ਰੂਪ ਦੇ ਵਿੱਚ ਸੇਵਾ ਕਰਾਈ ਆ। ਉਨੱਤੀ ਸੌ ਸੱਤਰ ਮੈਂਬਰ ਸੀ ਟੋਟਲ ਜਿਹੜੇ ਅੱਜ ਦੇ ਕੈਂਪ ਦੇ ਵਿੱਚ, ਅੱਜ ਦੇ ਗੁਰੂ ਕੇ ਲੰਗਰਾਂ ਦੇ ਵਿੱਚ ਪ੍ਰਸ਼ਾਦ ਰੂਪੀ ਦਵਾਈਆਂ ਪ੍ਰਾਪਤ ਕਰਕੇ ਲੈ ਕੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਮਰੀਜ਼ ਆ ਜਿਹੜੇ ਪੇਸ਼ੈਂਟ ਆ ਜਿਹੜੇ ਇੱਥੇ ਭਰਤੀ ਕਰੇ ਆ, ਦਾਖਲ ਕਰ ਰਹੇ ਆ ਉਹਨਾਂ ਨੂੰ ਅਸੀਂ, ਜਿਨ੍ਹਾਂ ਦਾ ਇਲਾਜ ਇੱਥੇ ਰੱਖ ਕੇ ਕੀਤਾ ਜਾਊਗਾ। ਜਿਹੜੇ ਬਹੁਤ ਕ੍ਰਿਟੀਕਲ ਨੇ, ਜਿਹੜੇ ਘਰਦਿਆਂ ਦੇ ਆਖੇ ਦਵਾਈ ਨਹੀਂ ਖਾਂਦੇ ਜਾਂ ਕੁੱਟਮਾਰ ਕਰਦੇ ਆ ਜਾਂ ਇੱਦਾਂ ਸੰਗਲਾਂ ਨਾਲ ਬੰਨ੍ਹ ਕੇ ਰੱਖੇ ਹੋਏ ਨੇ, ਤੇ ਉਹਨਾਂ ਨੂੰ ਅਸੀਂ ਇੱਥੇ ਦਾਖਲ ਕਰ ਰਹੇ ਹਾਂ। ਅੱਜ ਦੇ ਕੈਂਪ ਵਿੱਚ ਟੋਟਲ ਤੇਰਾਂ ਸੌ ਚਾਲੀ ਓ ਪੀ ਡੀ ਹੋਈ ਆ ਤੇ ਸਤਾਈ ਸੌ ਚੁਹੱਤਰ ਬਾਕੀ ਮਰੀਜ਼ਾਂ ਨੂੰ ਜਿਹੜੀਆਂ ਚੈੱਕਅਪ ਹੋਇਆ। ਇਹ ਸਾਡੇ ਸੁਪਨਿਆਂ ਦੇ ਘਰ ਦੇ ਉਹਨਾਂ ਪਰਿਵਾਰਕ ਮੈਂਬਰਾਂ ਦੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਹੜੇ ਹਰ ਇੱਕ ਪੰਦਰਾਂ ਦਿਨਾਂ ਬਾਅਦ ਦਵਾਈਆਂ ਦੇ ਲੰਗਰ ਦੇ ਵਿੱਚ ਇੱਥੇ ਸੰਗਤ ਸਾਡੇ ਕੋਲੇ ਪਹੁੰਚਦੀ ਹੈ। ਬਸ ਅਰਦਾਸ ਕਰਿਓ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਇਸ ਸੁਪਨਿਆਂ ਦੇ ਘਰ ਵਿੱਚ ਇਸੇ ਤਰ੍ਹਾਂ ਦਵਾਈਆਂ ਦੇ ਲੰਗਰ ਲੱਗਦੇ ਰਹਿਣ ਤੇ ਸਾਡੇ ਪਰਿਵਾਰਕ ਮੈਂਬਰ ਠੀਕ ਹੋ ਕੇ ਆਪਣੇ ਜੀਵਨ ਦੇ ਵਿੱਚ ਅੱਗੇ ਵਧਦੇ ਰਹਿਣ। ਅੱਜ ਵੀਹ ਸੌ ਪੱਚੀ ਦਾ ਇਹ ਪਹਿਲਾ ਕੈਂਪ ਸੀ ਜਿਹਦੇ ਵਿੱਚ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿੰਨੀ ਵੀ ਸੰਗਤ ਆਈ ਉਹਨਾਂ ਨੂੰ ਦਵਾਈਆਂ, ਪ੍ਰਸ਼ਾਦ ਰੂਪੀ ਦਵਾਈਆਂ ਦਿੱਤੀਆਂ ਗਈਆਂ। ਅੱਗੋਂ ਵੀ ਤੁਸੀਂ ਵੀ ਸਾਰੇ ਅਰਦਾਸ ਕਰਿਓ ਕਿ ਨਿਰੰਤਰ ਗੁਰੂ ਕੇ ਲੰਗਰ ਦਵਾਈਆਂ ਦੇ ਚੱਲਦੇ ਰਹਿਣ। ਕੋਈ ਵੀ ਭੈਣ ਭਰਾ ਜਿਹੜਾ ਦਵਾਈਆਂ ਦੇ ਲੰਗਰ 'ਚ ਹਿੱਸਾ ਪਾਉਣਾ ਚਾਹੁੰਦਾ, ਕੋਈ ਇਸ ਕੈਂਪ ਨੂੰ ਸਪਾਂਸਰ ਕਰਨਾ ਚਾਹੁੰਦਾ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਨੂੰ ਜਿੱਥੋਂ ਅਸੀਂ ਮੈਡੀਸਨ ਲੈਂਦੇ ਹਾਂ ਉਹਦੇ ਵਿੱਚ ਤੁਸੀਂ ਕੰਟਰੀਬਿਊਸ਼ਨ ਕਰਨ ਵਾਸਤੇ ਸਾਡੇ ਨਾਲ ਐਜ ਏ ਸੇਵਾਦਾਰ ਰਜਿਸਟਰਡ ਹੋ ਸਕਦੇ ਹੋ। ਸੇਵਾਦਾਰ ਰਜਿਸਟਰਡ ਹੋਣ ਤੋਂ ਬਾਅਦ ਤੁਸੀਂ ਵੀ ਇਹਨਾਂ ਕੈਂਪਾਂ ਦੇ ਵਿੱਚ ਆਪਣਾ ਯੋਗਦਾਨ ਪਾ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਨਹੀਂ, ਮੇਰੇ ਤੋਂ ਵੱਡੇ ਹੀ ਆ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੇ ਵੀਰ ਦੇ ਸੰਗਲ ਨਾ ਲੱਗੇ ਕਦੇ ਵੀ। ਦੇਖੋ, ਖੂਨ ਦੇ ਨਾਲ ਕੱਪੜੇ ਲਿਬੜੇ ਪਏ ਆ, ਦੋਨੇ ਗੁੱਟਾਂ ਨੂੰ ਸੰਗਲਾਂ ਨਾਲ ਬੰਨ੍ਹ ਕੇ, ਗਿੱਟਿਆਂ ਨੂੰ ਜਿੰਦੇ ਲਾ ਕੇ ਇੱਕ ਬਾਪ ਆਪਣੇ ਪੁੱਤ ਨੂੰ ਪਹੁੰਚਦਾ ਇੱਥੇ, ਜਿਹੜਾ ਖੁਦ ਵੀ ਵਿਚਾਰਾ ਠੀਕ ਨਹੀਂ, ਚੱਲ ਨਹੀਂ ਸਕਦਾ, ਉਹਦੀ ਵੀ ਸੱਟ ਲੱਗੀ ਹੋਈ ਆ।
ਮੈਂ ਕਾਂਗਰਸ ਪਾਰਟੀ ਦਾ ਮੈਂਬਰ ਆ। ਸਰ, ਮੇਰਾ ਵੀ ਚੱਲਦਾ ਆ ਰਿਹਾ
ਕੋਠੇ ਤੋਂ ਚੌਦਾਂ ਫੁੱਟ ਤੋਂ ਉੱਪਰੋਂ ਛਾਲ ਮਾਰਤੀ, ਇੰਨੀ ਉੱਚੀ ਛਾਲ ਮਾਰੀ, ਰੱਬ ਦੀ ਕਿਰਪਾ ਰਹੀ, ਬਚਤ ਹੋ ਗਈ, ਕੋਈ ਹੱਡੀ ਨਹੀਂ ਟੁੱਟੀ, ਕੋਈ ਲੱਤ ਬਾਂਹ ਨਹੀਂ ਟੁੱਟੀ। ਤੇ ਬਾਪੂ ਕਹਿੰਦਾ ਫਿਰ ਸਾਡੀ ਮਜਬੂਰੀ ਬਣ ਗਈ ਇਹਨੂੰ ਬੰਨ੍ਹ ਕੇ ਰੱਖਣਾ, ਤੇ ਹੁਣ ਉਦਣ ਦਾ ਜਿੰਦਾ ਲਾ ਕੇ ਰੱਖਿਆ ਸੀ ਘਰੇ, ਤੇ ਅੱਜ ਇੱਥੇ ਲੈ ਕੇ ਆਏ ਨੇ ਵੀਰ ਨੂੰ। ਅਰਦਾਸ ਕਰਿਓ। ਕੀ ਨਾਂ ਵੀਰੇ ਤੇਰਾ?
ਸਤਪਾਲ।
ਸਤਪਾਲ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ਣ, ਤੇ ਅੱਜ ਦੇ ਇਸ ਗੁਰੂ ਕੇ ਲੰਗਰਾਂ ਦੇ ਵਿੱਚ, ਕੈਂਪ ਦੇ ਵਿੱਚ ਆਈ ਹੋਈ ਸੰਗਤ ਸਾਰੀ ਤੰਦਰੁਸਤ ਹੋਵੇ, ਚੜ੍ਹਦੀ ਕਲਾ ਹੋਵੇ। ਅਰਦਾਸ ਕਰਿਓ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, waheguru ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਪਾ।